ਮੂਵੀਜ਼ ਵਾਲਾ ਤੇ ਤੇਲ ਆ। ਇਹ ਬਾਰ-ਬਾਰ ਅਸੀਂ ਆਦੇਸ਼ ਜਾਰੀ ਕਰਾਂਗੇ ਜੀ। ਪਹਿਲੇ ਜਥੇਦਾਰ ਸਾਹਿਬ ਸੀਗੇ, ਉਹਨਾਂ ਨੇ ਵੀ ਕੀਤਾ, ਹੁਣ ਤੁਸੀਂ ਹੋ, ਤੁਸੀਂ ਵੀ ਕਰਤਾ, ਆਉਣ ਵਾਲੇ ਜਥੇਦਾਰ ਹੋਣਗੇ ਉਹ ਵੀ ਕਰ ਦੇਣਗੇ, ਪਰ ਬੰਦ ਨਹੀਂ ਹੋ ਰਿਹਾ ਜੀ।
ਨਹੀਂ, ਉਹ ਨਾ ਥੋੜਾ ਜਿਹਾ ਪਤਾ ਕੀ ਹੁੰਦਾ, ਪਹਿਲਾਂ ਜਿਹੜੇ ਕੁਝ ਲੋਕ ਆ ਨਾ, Farm House ਨਹੀਂ ਇਹਨਾਂ ਕੰਮਾਂ ਨੂੰ ਵਰਤਦੇ।
ਹਾਂਜੀ ਜੀ
Farm House ਬਣਾਏ ਤੇ ਕਈਆਂ ਰਹਿਣ ਨੂੰ ਆ, ਪਰ ਉਹਨਾਂ ਨੇ ਵੇਖਿਆ ਵੀ ਇਹ ਤੋਂ ਪੈਸਾ ਹੁੰਦਾ। ਚੰਡੀਗੜ੍ਹ, ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨੇੜੇ ਬਹੁਤ ਗੱਲਾਂ ਆਈਆਂ।
ਜੀ।
ਇਹ ਨਵੀਂ ਉਹਦੇ ਵਿੱਚ ਮਤਲਬ ਅਪਡੇਟ ਹੋਈ। ਜਦੋਂ ਨਵੀਂ ਅਪਡੇਟ ਹੋਈ, ਜਦੋਂ ਕਿ ਉਹਨਾਂ ਨੂੰ ਕਹਿੰਦੇ ਉਹ ਸਾਡੇ ਪਰਸਨਲੀ ਕਹਿੰਦੇ Farm House ਆ, ਪਰ ਉਹ ਪਰਸਨਲੀ ਹੋ ਕੇ ਪਰਸਨਲ ਨਹੀਂ ਵਰਤ ਰਿਹਾ, ਉਹਨੂੰ ਵਪਾਰਕ ਵਰਤ ਰਹੇ ਆ। ਔਰ ਉੱਥੇ ਤੁਸੀਂ ਵੇਖਿਆ ਨਾ ਵੀ ਬਹੁਤ ਸਾਰਾ ਤਰੀਕੇ ਦੇ ਨਾਲ ਮਰਿਆਦਾ ਦਾ ਪਾਲਣ ਹੀ ਨਹੀਂ ਹੁੰਦਾ।
ਜੀ।
ਇਹ ਕਰਕੇ ਜਦੋਂ ਕਿ ਉਹ 'ਚ ਨਵੀਂ ਅਪਡੇਟ ਹੁੰਦੀ ਆ ਤੇ ਆਪਾਂ ਉਹਨੂੰ ਦੁਬਾਰਾ ਉਹਦੇ ਵਿੱਚ ਕੋਈ ਸੋਧ ਕਰ ਦਿੰਦੇ ਹਾਂ।
ਰਾਗੀ ਸਿੰਘ ਅਤੇ ਗ੍ਰੰਥੀ ਸਿੰਘ ਤੇ ਕਾਰਵਾਈ ਕੀਤੀ ਜਾਵੇਗੀ ਜਿਹੜਾ ਉੱਥੇ ਜਾ ਕੇ ਰਾਗ ਪੜ੍ਹੇਗਾ, ਲਾਵਾਂ ਪੜ੍ਹੇਗਾ?
ਬਿਲਕੁਲ ਜੀ, ਅੱਜ ਤੋਂ ਬਾਅਦ ਜਿਹੜਾ ਵੀ ਗ੍ਰੰਥੀ ਸਿੰਘ, ਰਾਗੀ ਸਿੰਘ ਜਾਊਗਾ, ਉੱਥੇ ਕਾਰਵਾਈ ਹੋਊਗੀ।
ਜੀ ਇੱਕ ਵਾਰੀ ਆਦੇਸ਼ ਦਾ। ਠੀਕ ਹੈ ਜੀ।
ਸਿੰਘ ਸਾਹਿਬ, ਕਈ ਜਿਹੜੇ Farm House ਹੈ ਜਾਂ ਇਹਦਾ ਰਿਜ਼ੋਰਟ, ਉਹਨਾਂ ਨੇ ਅੰਦਰ ਗੁਰਦੁਆਰਾ ਸਾਹਿਬ ਬਣਾ ਲਏ ਹੈ ਜੀ, amritsar 'ਚ ਬਹੁਤ ਸਾਰੇ ਜੀ।
ਦੇਖੋ, ਜੇ ਤੇ ਉਹਨਾਂ ਨੇ Farm House ਵਾਲੇ ਜਿਹੜੇ ਆ, ਜੇ ਤੇ ਉੱਥੇ ਉਹਨਾਂ ਦਾ ਘਰ ਆ ਆਪਣਾ, ਗੁਰਸਿੱਖ ਬੰਦੇ ਆ, ਗੁਰੂ ਨੂੰ ਮੰਨਣ ਵਾਲੇ ਆ, ਆਪਣੀ ਬਾਣੀ ਪੜ੍ਹਨ ਦੇ ਲਈ ਉਹਨਾਂ ਨੇ ਅੰਦਰ ਮਹਾਰਾਜ ਦਾ ਪ੍ਰਕਾਸ਼ ਕੀਤਾ, ਫਿਰ ਗਲਤ ਨਹੀਂ।
ਗੁਰਦੁਆਰਾ ਸਾਹਿਬ ਬਣਾ ਲਏ ਤੇ ਉੱਤੇ ਹੀ ਵਿਆਹ ਹੁੰਦਾ ਜੀ।
ਉਹ ਗਲਤ ਆ, ਉਹ ਠੀਕ ਨਹੀਂ ਆ, ਉਹ ਤੇ ਮਤਾ ਜਿਹੜਾ ਲਾਗੂ ਹੁੰਦਾ।
ਸਿੰਘ ਸਾਹਿਬ ਜੀ, ਇੱਕ ਚਿੱਠੀ ਭੇਜੀ ਗਈ ਹੈ, ਤੁਸੀਂ ਐਮਪੀਜ਼ ਨੂੰ ਅਪੀਲ ਕੀਤੀ ਸੀ, ਅਪੀਲ ਕਹਿ ਲਈਏ ਆਦੇਸ਼ ਕੀਤਾ ਸੀਗਾ ਕਿ ਇਸ ਤੇ ਜਿਹੜਾ ਹੈ ਉਹ ਵੀਰ ਬਾਲ ਦਿਵਸ ਵਾਲੇ ਮਸਲੇ ਨੂੰ ਲੈ ਕੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਚਿੱਠੀ ਆਈ ਜੀ, ਉਹਨਾਂ ਨੇ ਨਾਰਾਜ਼ਗੀ ਪ੍ਰਗਟਾਈ ਹੈ, ਕੀ ਕਹੋਗੇ ਜੀ? ਉਹ ਤੁਸੀਂ ਚਿੱਠੀ ਪੜ੍ਹੀ ਹੋਣੀ ਹੈ ਸਾਰੀ ਵਾਰ।
ਉਹ ਦੇਖੋ, ਮੈਂ ਪਹਿਲਾਂ ਵੀ ਉਹਦਾ ਸਪਸ਼ਟ ਕਰਤਾ, ਮੈਂ ਅਪੀਲ ਨਹੀਂ ਕੀਤੀ, ਆਦੇਸ਼ ਕੀਤਾ ਹੈ, ਆਦੇਸ਼ ਕੀਤਾ ਜਾ ਸਕਦਾ।
ਆਦੇਸ਼ ਜੀ।
ਬਾਕੀ ਦੇਖੋ, ਉਹ ਸਾਡੇ ਬੜੇ ਸਤਿਕਾਰਯੋਗ ਆ, ਹਰ ਇੱਕ ਨੂੰ ਆਪਣੀ ਭਾਵਨਾ ਰੱਖਣ ਦਾ ਹੱਕ ਆ ਤੇ ਉਹਨਾਂ ਰੱਖਤੀ, ਕੋਈ ਗੱਲ ਨਹੀਂ।
ਸਿੰਘ ਸਾਹਿਬ, ਚੀਫ ਖਾਲਸਾ ਦੀਵਾਨ ਦਾ ਜਿਹੜਾ ਮਸਲਾ ਉਹ ਲਮਕਿਆ, ਉਸ ਮਸਲੇ ਤੇ ਕੋਈ ਵਿਚਾਰ ਹੋਈ ਹੈ? ਸੱਦਿਆ ਜਾਏਗਾ ਉਹਨਾਂ ਨੂੰ ਫਿਰ ਕੀ?
ਅੱਜ ਉਹਦੀ ਵੀ ਵਿਚਾਰ ਹੋਈ ਆ। ਉਹ 1 ਸਤੰਬਰ ਤੱਕ ਉਹਨਾਂ ਨੂੰ ਕਿਹਾ ਸੀ ਸਾਰੇ ਅੰਮ੍ਰਿਤਧਾਰੀ ਹੋ, ਪਰ ਉਹ ਆਨਾਕਾਨੀ ਜੀ ਕਰ ਰਹੇ ਆ। ਉਹ ਕਹਿੰਦੇ ਆ ਸਾਨੂੰ ਦੱਸੋ ਸਾਡੇ ਅੰਮ੍ਰਿਤਧਾਰੀ ਬੰਦੇ ਕਿਹੜੇ ਨਹੀਂ। ਹੁਣ ਜਥੇਦਾਰ ਜਾ ਕੇ ਲੱਭਦਾ ਫਿਰ ਇਹ ਵੀ ਅੰਮ੍ਰਿਤ ਛਕਿਆ ਕਿ ਨਹੀਂ। ਉਹਨਾਂ ਨੂੰ ਕਿਹਾ ਵੀ ਅੰਮ੍ਰਿਤਧਾਰੀ ਹੋ, ਪਰ ਉਹਨਾਂ ਨੇ ਕੋਈ ਇਹ ਅਜੇ ਤੱਕ ਦੱਸਿਆ ਨਹੀਂ ਵੀ ਕਿੰਨੇ ਸਾਡੇ ਬੰਦੇ ਅੰਮ੍ਰਿਤਧਾਰੀ ਹੋ ਗਏ ਮੈਂਬਰ, ਕਿੰਨੇ ਨਹੀਂ ਹੋਏ। ਤੋਂ 5 ਜਨਵਰੀ ਨੂੰ ਜਿਹੜੇ ਇਹਨਾਂ ਦੇ ਉਹਦੇ ਪ੍ਰਧਾਨ ਆ ਚੀਫ ਖਾਲਸਾ ਦੇ ਤੇ ਜਿਹੜੇ ਆਨਰੇਰੀ ਸਕੱਤਰ ਆ, ਉਹਨਾਂ ਨੂੰ ਇੱਥੇ ਸੱਦਿਆ ਹੋਇਆ। ਉਹ ਲਿਸਟ ਲੈ ਕੇ ਆਉਣਗੇ ਵੀ ਸਾਡੇ ਬੰਦਿਆਂ ਨੇ ਕਿੰਨਿਆਂ ਨੇ ਅੰਮ੍ਰਿਤ ਛਕ ਲਿਆ ਤੇ ਕਿੰਨਿਆਂ ਨੇ ਨਹੀਂ ਛਕੇ, ਔਰ ਜਿਨ੍ਹਾਂ ਨੇ ਨਹੀਂ ਛਕੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਨਗੇ। ਉਹਦਾ ਆਧਾਰ ਤੇ ਉਹਨਾਂ ਦਾ ਸੰਵਿਧਾਨ ਹੀ ਆ ਨਾ, ਉਹਨਾਂ ਦੇ ਸੰਵਿਧਾਨ 'ਚ ਲਿਖਿਆ ਵੀ ਮੈਂਬਰ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਔਰ ਇਹਨਾਂ ਨੂੰ ਆਪਾਂ ਬਹੁਤ ਸਮਾਂ ਦੇ ਦਿੱਤਾ, 5 ਤਰੀਕ ਨੂੰ ਇਹ ਲਿਸਟ ਲੈ ਕੇ ਆਉਣਗੇ, ਨਹੀਂ ਤੇ ਉਹਦੇ ਤੋਂ ਬਾਅਦ ਫਿਰ ਅਗਲੀ ਕਾਰਵਾਈ ਬਹੁਤ ਸਖਤ ਹੋਊ।
ਸਿੰਘ ਸਾਹਿਬ, ਦਿੱਲੀ ਕਮੇਟੀ।
ਦਿੱਲੀ ਕਮੇਟੀ ਵੱਲੋਂ ਇਜਲਾਸ ਸੱਦਿਆ ਗਿਆ ਸੀਗਾ, ਉਸ ਬਾਰੇ ਕੋਈ ਵਿਚਾਰ ਕੀਤਾ ਗਿਆ ਜੀ? ਤੁਹਾਡੇ ਆਦੇਸ਼ਾਂ ਦੇ ਉਲਟ ਜਾ ਕੇ ਉਹਨਾਂ ਨੇ ਇਜਲਾਸ ਸੱਦਿਆ ਜੀ।
ਦੇਖੋ, ਉਹਨਾਂ ਨੇ ਉਸ ਵੇਲੇ ਜਦੋਂ ਪਹਿਲਾਂ ਤੇ ਈਮੇਲਾਂ ਆਪਣੀਆਂ ਬੰਦ ਕਰਤੀਆਂ ਤੇ ਸਾਡੇ ਕੋਲ ਈਮੇਲ ਹੀ ਨਾ ਆਵੇ।
ਠੀਕ ਹੈ,
ਫਿਰ ਜਦੋਂ ਜਿਹੜਾ ਸਿੱਖ ਮਿਸ਼ਨ ਦਾ ਇੰਚਾਰਜ ਸਾਡੇ ਉਹ ਲੈ ਕੇ ਗਏ ਉੱਥੇ, ਤੇ ਉਹਨਾਂ ਨੇ ਪਹਿਲਾਂ ਤੇ ਅੰਦਰ ਨਹੀਂ ਵੜਨ ਦਿੱਤਾ, ਫਿਰ ਉਹ ਕਿਸੇ ਮੈਂਬਰ ਦੇ ਰਾਹੀਂ ਉਹਨਾਂ ਨੇ ਦਿੱਤਾ, ਪਰ ਉਹਨਾਂ ਮੰਨਿਆ ਨਹੀਂ। ਉਹਨਾਂ ਨੂੰ ਵੀ 5 ਜਨਵਰੀ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਸੱਦਿਆ ਵੀ ਤੁਸੀਂ ਆਣ ਕੇ ਆਪਣਾ ਪੱਖ ਸਪਸ਼ਟ ਕਰੋ।
ਸਿੰਘ ਸਾਹਿਬ, ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਲੈ ਕੇ ਉਹਨਾਂ ਨੇ ਕਿਤਾਬ ਛਾਪੀ ਹੈ।
ਇੱਕ ਬਹੁਤ ਵੱਡਾ ਮਸਲਾ ਹੈ ਜੀ। ਇੱਕ
ਉਹਦੇ ਵਿੱਚ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਹਰਰਾਏ ਸਾਹਿਬ ਦਾ ਪੁੱਤਰ ਦੱਸਿਆ। ਦਿੱਲੀ ਗੁਰਦੁਆਰਾ ਕਮੇਟੀ ਨੇ ਕਿਤਾਬ ਛਾਪੀ ਹੈ, ਸ਼ਹੀਦੀ ਯਾਤਰਾ।
ਕਿਹਨਾਂ ਨੇ ਛਾਪੀ ਹੈ?
ਦਿੱਲੀ ਸਰਕਾਰ ਦੀ ਕਿਤਾਬ ਹੈ।
ਤੇ ਦਿੱਲੀ ਦੀ ਕਿਤਾਬ ਹੈ।
ਕੋਈ ਨਹੀਂ, ਇਹਦੇ ਆਪਾਂ ਜਿਹੜਾ ਸਾਡਾ ਸਿੱਖ ਇਤਿਹਾਸਕ ਬੋਰਡ ਆ ਇਹਦੀ ਵੀ ਲਾਉਂਦੇ ਹੁਣ ਜ਼ਿੰਮੇਵਾਰੀ, ਪਰ ਇਹ ਗਲਤ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੇ ਆ ਉਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ। ਜੇ ਇਹ ਲਿਖੇ ਤੱਥਾਂ ਤੋਂ ਉਲਟ ਲਿਖਿਆ,
ਇਹ ਜੋ ਲਿਖਿਆ ਹੈ ਤੇ
ਇਹ ਤੇ ਆਪਾਂ ਕਾਰਵਾਈ ਪਾਵਾਂਗੇ।
ਸਿੰਘ ਸਾਹਿਬ ਜੀ, ਇੱਕ ਆਖਰੀ
ਸਿੰਘ ਸਾਹਿਬ, ਸਾਕੀਆਂ ਤੇ ਝਾਕੀਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸੀ ਤੇ ਥਾਂ ਥਾਂ ਤੇ ਬੋਰਡ ਲਾਏ ਗਏ ਰਾਜਨੀਤਿਕ ਪਾਰਟੀਆਂ ਵੱਲੋਂ, ਉਹਨੂੰ ਕਿਵੇਂ ਦੇਖਦੇ ਹੋ ਕਿ ਇਹ ਵੀ ਬੇਅਦਬੀ ਹੈ?
ਕਈ ਬੋਰਡ ਤੇ ਠੇਕਿਆਂ ਉੱਤੇ ਸੀਗੇ, ਕਈ ਬੋਰਡ ਥਾਵਾਂ ਤੇ।
ਕਈ ਬੋਰਡ ਤੇ ਜਿੱਥੇ ਮਤਲਬ ਕੋਈ ਗਿਣਤੀ ਨਹੀਂ ਸੀ, ਬੋਰਡ ਦੇ ਇੱਕ ਚੌਂਕ ਚੱਲੇ ਸੀ, ਬੰਦੇ ਘੱਟ ਤੇ ਬੋਰਡ ਜ਼ਿਆਦਾ ਸੀ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਮੰਤਰੀ ਸੋਧ ਨੂੰ ਬੁਲਾਇਆ ਵੀ ਗਿਆ ਹੈ ਜੀ।
ਦੇਖੋ, ਮੈਂ ਤੇ ਕਹਿੰਦਾ ਵੀ ਸਾਨੂੰ ਨਾ ਗੁਰੂ ਦੀ ਸਿੱਖਿਆ ਮੰਨਣੀ ਚਾਹੀਦੀ, ਪਾਤਸ਼ਾਹ ਦੇ ਉਪਦੇਸ਼ਾਂ ਨੂੰ ਗ੍ਰਹਿਣ ਕਰਨਾ ਚਾਹੀਦਾ, ਸਿੱਖਣਾ ਚਾਹੀਦਾ। ਚਾਹੀਦਾ ਤੇ ਇਹ ਆ ਵੀ ਅਸੀਂ ਇਤਿਹਾਸ ਤੋਂ ਸਿੱਖਿਆ ਲਈਏ, ਨਾ ਕਿ ਉਸ ਗੱਲ ਨੂੰ ਸਹਾਰਾ ਬਣਾ ਕੇ ਆਪਣਾ ਪ੍ਰਚਾਰ ਕਰੀਏ। ਪ੍ਰਚਾਰ ਕਰੀਏ ਗੁਰੂ ਦੀ ਬਾਣੀ ਦਾ, ਪ੍ਰਚਾਰ ਕਰੀਏ ਗੁਰੂ ਦੇ ਇਤਿਹਾਸ ਦਾ। ਔਰ ਜਿੱਥੇ ਕਿਤੇ ਵੀ ਕਿਤੇ ਗਲਤ ਥਾਵਾਂ ਦੇ ਉੱਤੇ ਇਸ਼ਤਿਹਾਰ ਕਿਸੇ ਨੇ ਵੀ ਲਾਏ ਆ, ਉਹਨਾਂ ਨੂੰ ਉਹ ਹੁਣ ਉਤਾਰ ਕੇ ਤੇ ਬੜੇ ਅਦਬ ਦੇ ਨਾਲ ਕਿਤੇ ਕਿਸੇ ਇਹਨਾਂ ਨੂੰ ਟਿਕਾਣੇ ਲਾ ਦੇਣਾ ਚਾਹੀਦਾ, ਭਾਵੇਂ ਇਹਨਾਂ ਤਸਵੀਰਾਂ ਦਾ ਉਹ ਸੰਸਕਾਰ ਕਿਤੇ ਕਰ ਦੇਣ। ਤੋ ਥਾਂ ਥਾਂ ਤੇ ਇੱਦਾਂ ਕਿਤੇ ਵੀ ਤਸਵੀਰ ਆ ਗੁਰੂ ਸਾਹਿਬ ਦੀ ਵੀ ਆ ਭਾਵੇਂ, ਉਹ ਇੱਦਾਂ ਕਿਤੇ ਰੁਲ ਰਹੀ ਆ, ਚੰਗੀ ਗੱਲ ਨਹੀਂ। ਜਿਨ੍ਹਾਂ ਨੇ ਬੋਰਡ ਲਾਏ ਆ ਹੁਣ ਉਹਨਾਂ ਦਾ ਫਰਜ਼ ਆ ਕਿ ਉਹਦੀ ਉਹ ਸੰਭਾਲ ਕਰਨ।
ਸਿੰਘ ਸਾਹਿਬ, ਇੱਕ ਮੰਤਰੀ ਸੋਧ ਹਾਜ਼ਰ ਹੋਏ ਨੇ ਜੀ, ਤੁਸੀਂ ਫਰਮਾਨ ਤੁਹਾਨੂੰ ਜਾਰੀ ਕੀਤਾ ਹੋਇਆ,
ਸਿੰਘ ਸਾਹਿਬ ਜੀ,
ਸਪਸ਼ਟੀਕਰਨ ਮੰਗਿਆ ਸੀ ਜੀ ਇਹਨਾਂ ਤੋਂ।
ਹਾਜ਼ਰ ਹੋ ਗਿਆ।
ਸਪਸ਼ਟੀਕਰਨ ਆਇਆ ਜੀ, ਪਰ ਉਹ ਵਿਚਾਰ ਨਹੀਂ ਹੈ।
ਉਹਨਾਂ ਦਾ ਸਪਸ਼ਟੀਕਰਨ ਆਇਆ ਪਰ ਅਜੇ ਵਿਚਾਰਾਧੀਨ ਆ, ਅਜੇ ਨਿੱਜੀ ਤੌਰ ਤੇ ਨਹੀਂ ਪੇਸ਼ ਹੋਏ।
ਸਿੰਘ ਸਾਹਿਬ, ਇੱਕ
ਸਿੰਘ ਸਾਹਿਬ ਜੀ, ਇੱਕ ਬੜਾ ਇੰਪੋਰਟੈਂਟ ਮਸਲਾ ਹੈ। ਇੱਕ ਤੁਸੀਂ ਵੀ ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਦੇਸ਼ ਇੱਕ ਜਾਰੀ ਕੀਤਾ ਹੈ, ਆਦੇਸ਼ ਕਹਿ ਲਈਏ ਜਾਂ ਕੌਮ ਨੇ ਤੁਹਾਡੇ ਨਾਲ ਸਹਿਮਤੀ ਜਤਾਈ ਹੈ ਠੇਕਿਆਂ ਨੂੰ ਬੰਦ ਨੂੰ ਲੈ ਕੇ, ਸ਼ਰਾਬ ਦੇ ਠੇਕਿਆਂ ਨੂੰ ਲੈ ਕੇ, ਇਹ ਸ਼ਹਾਦਤ ਦੇ ਜਿਹੜੇ ਦਿਨ ਹੁੰਦੇ ਨੇ। ਦੂਜੇ ਪਾਸੇ ਇੱਕ ਵਾਲ ਸਿਟੀ ਦੇ ਅੰਦਰ ਜਿਹੜਾ ਹੈ ਤੰਬਾਕੂ, ਬੀੜੀ, ਮੀਟ ਦੀਆਂ ਦੁਕਾਨਾਂ ਦੇ ਬੰਦ ਕਰਨ ਦੇ ਪੰਜਾਬ ਸਰਕਾਰ ਦੇ ਆਦੇਸ਼ ਨੇ, ਤਾਂ ਧਰਨੇ ਲੱਗਣੇ ਸ਼ੁਰੂ ਹੋ ਗਏ ਨੇ ਜੀ। ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਬਜ਼ੁਰਗਾਂ ਤੋਂ ਇੱਥੇ ਰੇਹੜੀਆਂ ਲਾ ਰਹੇ ਹਾਂ, ਚਾਹੇ ਅਸੀਂ ਟੈਲੀਫੋਨ ਐਕਸਚੇਂਜ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਮੱਛੀ ਮੰਡੀ ਦੀ ਗੱਲ ਕਰ ਲਈਏ, ਉਹਨਾਂ ਨੂੰ ਕੋਈ ਬਦਲਵਾਂ ਜਿਹੜਾ ਕੋਈ ਦੁਕਾਨ ਨਹੀਂ ਦਿੱਤੀ ਜਾ ਰਹੀ। ਕਿਵੇਂ ਦੇਖ ਰਹੇ ਹੋ ਜੀ ਉਹਨਾਂ ਦੀ ਰੁਜ਼ਗਾਰ ਜਿਹੜਾ ਉਹ ਵੀ ਇੱਥੋਂ ਜਿਹੜਾ
ਇਹ ਤੇ ਵੇਖੋ ਸਰਕਾਰ ਦਾ ਮਸਲਾ ਨਾ, ਬਦਲਵਾਂ ਪ੍ਰਬੰਧ ਕਰਨਾ ਨਹੀਂ ਕਰਨਾ।
ਜੀ
ਐਜ ਏ ਜਥੇਦਾਰ ਤੇ ਵੇਖੋ ਆਪਾਂ ਪਹਿਲਾਂ ਵੀ ਕਹਿੰਦੇ, ਅੱਜ ਵੀ ਕਹਿੰਦੇ, ਤੇ ਐਜ ਏ ਸਿੱਖ ਵੀ, ਸਿੱਖ ਸ਼ਰਾਬ ਨਹੀਂ ਪੀਂਦਾ, ਸਿੱਖ ਸ਼ਰਾਬ ਦੇ ਨੇੜੇ ਨਾ ਜਾਵੇ। ਸਿਗਰਟ, ਬੀੜੀ, ਤੰਬਾਕੂ ਇਹ ਸਿੱਖੀ ਦੇ ਵਿੱਚ ਬਿਲਕੁਲ ਵਰਜਿਤ ਆ। ਔਰ ਮੈਨੂੰ ਤੇ ਹੈਰਾਨੀ ਹੋਈ ਉੱਥੇ ਇੱਕ ਦਿਨ ਉਹ ਕ੍ਰਿਕਟ ਮੈਚ ਹੋਇਆ ਉੱਥੇ ਨਿਊ ਚੰਡੀਗੜ੍ਹ, ਉਹ ਹੈਗਾ ਤੇ ਪੰਜਾਬ ਦਾ ਹੀ ਹਿੱਸਾ ਮੁੱਲਾਂਪੁਰ, ਉਹ ਮੈਨੂੰ ਕਿਸੇ ਨੇ ਮਤਲਬ ਭੇਜਿਆ ਸਪੈਸ਼ਲ ਸਕਰੀਨਸ਼ਾਟ।
ਹਾਂਜੀ ਬਿਲਕੁਲ
ਪੰਜਾਬ 'ਚ ਮੈਚ ਹੋ ਰਿਹਾ ਤੇ ਮਸ਼ਹੂਰੀ ਕਾਹਦੀ ਚੱਲ ਰਹੀ ਆ? ਪਾਨ ਬਾਰ ਦੀ। ਲਾਹਨਤ ਵਾਲੀ ਗੱਲ ਆ। ਖੇਡਾਂ ਨੂੰ ਪ੍ਰਮੋਟ ਕਰਦੇ ਆ, ਜਿਹੜਾ ਨਸ਼ਾ ਬੰਦਾ ਖਾ ਕੇ ਤੇ 20 ਥਾਂ ਤੇ ਪਿਚਕਾਰੀਆਂ ਮਾਰਦਾ, ਗੰਦ ਪਾਉਂਦਾ, ਉਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ। ਇਹ ਤੋਂ ਸ਼ਰਮ ਵਾਲੀ ਗੱਲ ਕਿਹੜੀ ਹੋ ਸਕਦੀ ਹੈ? ਖੇਡਾਂ ਦੇ ਰਾਹੀਂ ਤੇ ਆਪਾਂ ਕਹਿਣਾ ਵੀ ਨਸ਼ਿਆਂ ਤੋਂ ਬਚੋ, ਔਰ ਪੰਜਾਬ ਵਰਗੀ ਧਰਤੀ ਤੇ ਇਹੋ ਜਿਹੇ ਨਸ਼ੇ ਪ੍ਰਮੋਟ ਕਰਦੇ ਆ ਜਿਹਦੇ ਲਾਗੋਂ ਦੀ ਪੰਜਾਬੀ ਸਿਆਣਾ ਨਹੀਂ ਲੰਘਦਾ। ਇਹ ਕਰਕੇ ਇਹਨਾਂ ਚੀਜ਼ਾਂ ਤੇ ਗੌਰ ਕਰਨਾ ਚਾਹੀਦਾ।
ਐਸਆਈਟੀ ਨੂੰ ਮੰਨਦੇ ਹੋ ਜੀ ਜਿਹੜੀ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ, ਗੁਰਪ੍ਰੀਤ ਸਿੰਘ
ਮਹਾਰਾਜ, ਉਹ ਤੇ ਆਦੇਸ਼ ਦੇ ਵਿੱਚ ਹੀ ਸਪਸ਼ਟ ਕਰਤਾ, ਮੰਨਣ ਦਾ ਕਿਵੇਂ ਸਵਾਲ ਪੈਦਾ ਹੋ ਜਾਊਗਾ?
ਠੀਕ ਹੈ ਜੀ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਸਮਾਗਮ 'ਚ ਜਸਬੀਰ ਜੱਸੀ ਸਿੰਗਰ ਨੇ, ਉਹ ਕੀਰਤਨ ਕਰ ਰਹੇ ਆ। ਇਹ ਹੈ ਕਿ ਪਤਿਤ ਸਿੱਖ ਹੋਣ ਕਰਕੇ ਪਿੱਛੇ ਭਾਈ ਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਬੈਠੇ ਆ, ਤਾਂ ਇਹ ਮਨਜ਼ੂਰੀ ਹੈ? ਕਿਉਂਕਿ ਰਹਿਤ ਮਰਿਆਦਾ ਅਨੁਸਾਰ ਇਸ ਤਰ੍ਹਾਂ ਹੈ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਇੱਦਾਂ ਨਹੀਂ ਕੀਤਾ ਜਾ ਸਕਦਾ ਜੇ ਕੋਈ ਪਤਿਤ ਹੈ। ਇਸ ਬਾਰੇ ਕੁਝ?
ਸਿੱਖ ਰਹਿਤ ਮਰਿਆਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਪਰ ਜੇ ਕੋਈ ਸਿੱਖ ਰਹਿਤ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਉਹ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਹੋਇਆ।
ਜਥੇਦਾਰ ਜੀ, ਤੁਸੀਂ ਫਿਲਮਾਂ ਦੀ ਗੱਲ ਕੀਤੀ ਹੈ, ਅਨੇਕ ਦੇਸ਼ਾਂ ਵਿਦੇਸ਼ਾਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੀ ਹੈ। ਹੈਰੀਟੇਜ ਸਟਰੀਟ ਦੀ ਗੱਲ ਕਰਾਂਗਾ, ਉੱਥੇ ਪ੍ਰੀ ਵੈਡਿੰਗ ਸ਼ੂਟ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ। ਅਸ਼ਲੀਲਤਾ ਭਰੇ ਪੋਜ ਲਏ ਜਾਂਦੇ ਨੇ, ਕਈ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਜਿਹੜੇ ਕੈਮਰਾਮੈਨ ਹੁੰਦੇ ਉਹ ਬਾਹਰੋਂ ਆ ਕੇ ਇੱਥੇ ਸ਼ੂਟ ਕਰਦੇ ਨੇ। ਕਿਵੇਂ ਦੇਖਦੇ ਹੋ ਕਿ ਸੰਗਤ ਬੜੀ ਆਉਂਦੀ, ਸੰਗਤ ਭਾਵਨਾ ਠੇਸ ਪਹੁੰਚਦੀ?
ਇਹ ਰੋਕਣੇ ਕਿਹਨੇ ਆ? ਪ੍ਰਸ਼ਾਸਨ ਨੇ। ਤੇ ਪ੍ਰਸ਼ਾਸਨ ਕੀ ਕਰ ਰਿਹਾ? ਉੱਦਾਂ ਮੈਂ ਕੋਸ਼ਿਸ਼ ਕਰਾਂਗੇ, ਅਸੀਂ 2 ਕੁ ਦਿਨ ਘੁੰਮ ਲਾਂਗੇ ਇੱਥੇ ਔਰ ਇੱਥੋਂ ਸਖਤ ਆਦੇਸ਼ ਕਰ ਦਾਂਗੇ ਇਹਨਾਂ ਚੀਜ਼ਾਂ ਨੂੰ ਰੋਕਣ।
ਸਿੰਘ ਸਾਹਿਬ, ਜਿਹੜੇ 328 ਪਾਵਨ ਸਰੂਪਾਂ ਦੇ ਮਾਮਲੇ 'ਚ ਦੋਸ਼ੀ ਠਹਿਰਾਏ ਸੀਗੇ, ਉਹਨਾਂ ਦੇ ਖਿਲਾਫ ਸਰਕਾਰੀ ਕਾਰਵਾਈ ਦੀ ਬਜਾਏ ਧਾਰਮਿਕ ਰਹੁ ਰੀਤਾਂ ਮੁਤਾਬਕ ਕੋਈ ਕਾਰਵਾਈ ਹੋ ਸਕਦੀ ਹੈ?
ਇਹ ਆਉਣ ਵਾਲੇ ਸਮੇਂ ਸੋਚਿਆ ਜਾ ਸਕਦਾ।
ਪਹਿਲਾਂ ਹੋਈ ਹੈ ਜੀ ਜਦੋਂ ਆਦੇਸ਼ ਹੋਇਆ ਸੀਗਾ ਪਹਿਲਾਂ?
ਉਹ ਜਿਹੜੇ ਮਹਾਰਾਜ ਦੇ ਪਾਵਨ ਸਰੂਪ ਨਾ ਕੁਛ ਅਗਨ ਭੇਟ ਵੀ ਹੋਏ,
ਠੀਕ ਹੈ ਜੀ।
ਪਰ ਇਹ ਦੋ ਕੇਸ ਇਕੱਠੇ ਜੋੜ ਲਏ ਗਏ ਨੇ।
ਉਹਦੇ ਵਿੱਚ ਉਹਨਾਂ ਨੂੰ ਤੇ ਤਨਖਾਹ ਲੱਗੀ ਸੀ ਇੱਥੋਂ। ਬਾਕੀ ਕਿਉਂਕਿ ਮੈਂ ਵੈਸੇ ਸਾਰੀ ਰਿਪੋਰਟ ਪੜ੍ਹੀ ਹੈ,
ਹੁਣ ਛਪਾਈ ਦੀ ਸੇਵਾ ਕਿਸ ਕੋਲ ਹੈ ਜੀ, ਗੁਟਕਾ ਸਾਹਿਬ ਦੀ ਜਾਂ?
ਉਹ ਤੇ ਸ਼੍ਰੋਮਣੀ ਕਮੇਟੀ ਕੋਲ ਹੀ ਹੈ।
ਠੀਕ ਹੈ ਜੀ। ਦੁਕਾਨਾਂ ਤੇ ਜਿਹੜੇ ਮਿਲ ਰਹੇ ਆ ਜੀ, ਆਪਾਂ ਨੇੜੇ ਤੇੜੇ ਦੇਖ ਰਹੇ ਹਾਂ, ਗੁਟਕਾ ਸਾਹਿਬ ਮਿਲ ਰਿਹਾ ਜੀ ਦੁਕਾਨਾਂ ਦੇ ਉੱਤੇ ਕਈ ਵਾਰ।
ਇਹਦੇ ਤੇ ਸਮੇਂ-ਸਮੇਂ ਤੇ ਆਦੇਸ਼ ਹੋਏ ਨੇ, ਅਦਬ ਰੱਖਣਾ ਚਾਹੀਦਾ, ਸਤਿਕਾਰ ਰੱਖਣਾ ਚਾਹੀਦਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਿਨਾਂ ਇੱਥੋਂ ਕੋਈ ਦੂਜਾ ਨਹੀਂ ਛਪਦਾ।
ਮੈਂ ਫਿਰ ਸਵਾਲ ਦੁਹਰਾਉਣਾ ਕਿ 16 ਜਿਹੜੇ ਵਿਅਕਤੀ ਦੋਸ਼ੀ ਪਾਏ ਗਏ ਨੇ, ਉਹਨਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਹੋ ਸਕਦੀ ਹੈ?
ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਇੱਥੇ ਵਿਚਾਰ ਕੀਤੀ ਜਾਊ।
ਵਿਚਾਰ।
ਕਿਉਂਕਿ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਸਪਸ਼ਟ ਕੀਤਾ ਵੀ ਈਸ਼ਰ ਸਿੰਘ ਦੀ ਰਿਪੋਰਟ ਔਰ ਉਸ ਵੇਲੇ ਸਿੰਘ ਸਾਹਿਬਾਨਾਂ ਦੇ ਫੈਸਲੇ, ਅੱਜ ਇੱਥੇ ਕੁਝ ਵੀ ਨਵਾਂ ਨਹੀਂ ਹੈ। ਉਹ ਜੋ ਹੋਇਆ ਉਹ ਆਪਾਂ ਤੁਹਾਡੇ ਸਾਹਮਣੇ ਰੱਖਤਾ, ਪਰ ਆਪਾਂ ਨੂੰ ਬਹੁਤ ਚੰਗੀ ਭਾਵਨਾ ਦੇ ਨਾਲ ਇਹਨਾਂ ਮਾਮਲਿਆਂ ਨੂੰ ਵਿਚਾਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਿੰਘ ਸਾਹਿਬ, ਪਹਿਲੋਂ ਕਾਰਵਾਈ ਨਹੀਂ ਕੀਤੀ ਗਈ ਕੋਈ?